ਪਾਠ 9ਵਾਂ, ਸਾਡੀ ਹਿੰਮਤ। ਅਮਰ, ਤੂੰ ਇੱਥੇ ਕਿਉਂ ਬੈਠਾ ਹੈ? ਮਾਸਟਰ ਜੀ, ਮੈਂ ਨਹੀਂ ਦੌੜ ਸਕਦਾ। ਬੇਟਾ, ਤੂੰ ਦੌੜ ਕਿਉਂ ਨਹੀਂ ਸਕਦਾ? ਤੇਰੇ ਸਾਰੇ ਦੋਸਤ ਤਾਂ ਦੌੜ ਵਿੱਚ ਹਿੱਸਾ ਲੈ ਰਹੇ ਹਨ, ਫਿਰ ਤੂੰ ਕਿਉਂ ਨਹੀਂ? ਮਾਸਟਰ ਜੀ, ਮੈਂ ਇਹਨਾਂ ਦੇ ਮੁਕਾਬਲੇ ਤਾਂ ਕੁਝ ਵੀ ਨਹੀਂ ਹਾਂ। ਮੈਂ ਤਾਂ ਇਹਨਾਂ ਸਭ ਤੋਂ ਪਿੱਛੇ ਹੀ ਰਹਿ ਜਾਵਾਂਗਾ। ਅਮਰ ਪੁੱਤਰ, ਜੇ ਤੂੰ ਹਿੰਮਤ ਕਰੇਂਗਾ ਤਾਂ ਜ਼ਰੂਰ ਇੱਕ ਦਿਨ ਜਿੱਤੇਂਗਾ। ਯਾਦ ਕਰੋ, ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦੇ ਹਨ। ਸੋ ਹਿੰਮਤ ਕਰੋ ਅਤੇ ਦੌੜ ਵਿੱਚ ਭਾਗ ਲਓ। ਪਰ ਮਾਸਟਰ ਜੀ। ਚੱਲ ਆ, ਮੈਂ ਤੈਨੂੰ ਆਪਣੀ ਪੰਜਾਬੀ ਪਾਠ ਪੁਸਤਕ ਦਾ ਇੱਕ ਪਾਠ ਪੜ੍ਹਾਵਾਂ, ਸਾਡੀ ਹਿੰਮਤ। ਫਿਰ ਤੈਨੂੰ ਸਮਝ ਲੱਗੇਗੀ ਕਿ ਸਾਨੂੰ ਹਮੇਸ਼ਾ ਹਰ ਕੰਮ ਹਿੰਮਤ ਨਾਲ ਕਰਨਾ ਚਾਹੀਦਾ ਹੈ। ਹਿੰਮਤ ਅੱਗੇ ਲਛਮੀ, ਪੱਖੇ ਅੱਗੇ ਪੌਣ। ਜੇ ਹਿੰਮਤ ਕਰ ਸਕਦਾ ਹੈ ਬੰਦਾ ਤੇ ਲੋਕ ਉਸ ਦੇ ਮਗਰ ਤੁਰ ਪੈਂਦੇ ਹਨ। ਮੈਂ ਆਮ ਤੌਰ ਤੇ ਜੀਵਨ ਵਿੱਚ ਅੱਗੇ ਲੱਗ ਕੇ ਹੀ ਤੁਰਿਆ ਹਾਂ। ਹਿੰਮਤ ਕਰਕੇ ਕੁਝ ਕਰਨ ਤੇ ਹੀ ਦਿਲ ਨੂੰ ਤਸੱਲੀ ਮਿਲਦੀ ਹੈ। ਇਹ ਤਾਂ ਦੁਨੀਆ ਦਾ ਵੇਗ ਹੈ। ਜੇ ਤੁਸੀਂ ਹਿੰਮਤ ਨਹੀਂ ਕਰ ਸਕਦੇ ਤਾਂ ਫਿਰ ਲੋਕਾਂ ਦੇ ਪਿੱਛੇ ਪਿੱਛੇ ਤੁਰੇ ਚੱਲੋ। ਹਿੰਮਤੀ ਤੋਂ ਮੇਰਾ ਭਾਵ ਜ਼ਿੰਮੇਦਾਰੀ ਨਿਭਾਉਣ ਤੋਂ ਹੈ। ਆਪਣੀ ਜ਼ਿੰਮੇਵਾਰੀ ਸਮਝਣੀ ਤੇ ਉਸ ਨੂੰ ਨਿਭਾਉਣਾ, ਘੱਟੋ ਘੱਟ ਆਪਣੀ ਸਾਰੀ ਵਾਹ ਲਾ ਕੇ ਨਿਭਾਉਣ ਦਾ ਯਤਨ ਕਰਨਾ। ਜੇ ਅਸੀਂ ਹਿੰਮਤੀ ਹੋਵਾਂਗੇ ਤਾਂ ਕਿਸੇ ਤੇ ਨਿਰਭਰ ਨਹੀਂ ਰਹਾਂਗੇ ਕਿ ਕੋਈ ਹੋਰ ਕਰ ਲਊ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਜੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਆਪ ਲੱਭ ਸਕਦੇ ਹਾਂ ਤਾਂ ਕੀ ਗਲਤ ਹੈ? ਕਈ ਲੋਕ ਐਸੇ ਮਿਲਦੇ ਹਨ ਜੋ ਕੁਝ ਕਰ ਸਕਦੇ ਹਨ, ਮਸਲੇ ਹੱਲ ਕਰਨ ਦੇ ਯੋਗ ਹੁੰਦੇ ਹਨ, ਲੇਕਿਨ ਉਹ ਹਿੰਮਤ ਹੀ ਨਹੀਂ ਕਰਦੇ ਤੇ ਚਲੋ ਛੱਡੋ ਕਹਿ ਕੇ ਆਪਣੇ ਅੰਦਰਲੀ ਤਾਕਤ ਨੂੰ ਜੁਟਾਉਂਦੇ ਹੀ ਨਹੀਂ। ਸਾਨੂੰ ਹਿੰਮਤ ਕਰਨੀ ਚਾਹੀਦੀ ਹੈ। ਹਿੰਮਤੇ ਮਰਦਾਂ ਮਦਦੇ ਖੁਦਾ। ਜੋ ਹਿੰਮਤੀ ਹੁੰਦੇ ਹਨ, ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ। ਕਈ ਲੋਕ ਸੋਚਦੇ ਰਹਿੰਦੇ ਹਨ ਕਿ ਕੋਈ ਉਹਨਾਂ ਦੀ ਮਦਦ ਕਰੇ। ਹਿੰਮਤੀ ਲੋਕ ਕੋਸ਼ਿਸ਼ ਜ਼ਰੂਰ ਕਰਦੇ ਹਨ। ज़माने को बदलना हमने ठाना, जिंदा वो है जो ज़माने को बदल देते हैं। ਹਿੰਮਤੀ ਹੋਣਾ ਹਰ ਇਨਸਾਨ ਲਈ ਜ਼ਰੂਰੀ ਹੈ। ਹਿੰਮਤੀ ਲੋਕ ਕਿਤੇ ਦੇ ਕਿਤੇ ਨਿਕਲ ਜਾਂਦੇ ਹਨ। ਉਹ ਸਭ ਕੁਦਰਤੀ ਇਨਸਾਨ ਹੀ ਹਿੰਮਤੀ ਹੁੰਦੇ ਹਨ ਤੇ ਇਨਸਾਨ ਹੀ ਆਲਸੀ। ਫਿਰ ਕਿਉਂ ਨਾ ਹਿੰਮਤ ਕਰੀਏ ਤੇ ਆਪਣੇ ਸਵਾਲ ਆਪ ਹੀ ਕੱਢਣ ਦੀ ਕੋਸ਼ਿਸ਼ ਕਰੀਏ। ਅੱਗੇ ਲੱਗ ਕੇ ਚੱਲਣ ਵਾਲਿਆਂ ਤੇ ਪਿੱਛੇ ਪਿੱਛੇ ਆਉਣ ਵਾਲਿਆਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਚੁਸਤ ਤਾਂ ਉਹੀ ਹੈ ਜੋ ਅੱਗੇ ਲੱਗ ਸਕਦਾ ਹੈ। ਸਾਡੇ ਕੋਲ ਤੀਸਰਾ ਰਸਤਾ ਨਹੀਂ ਹੁੰਦਾ ਕੋਈ, ਜਾਂ ਤਾਂ ਮੂਹਰੇ ਹੋ ਕੇ ਤੁਰੀਏ ਤੇ ਜਾਂ ਪਿੱਛੇ ਲੱਗ ਤੁਰੀਏ। ਕਾਮਯਾਬੀ ਦੀ ਪਹਿਲੀ ਪੌੜੀ ਹਿੰਮਤੀ ਹੋਣਾ ਹੈ। ਜੇ ਤੁਸੀਂ ਹਿੰਮਤੀ ਨਹੀਂ ਤਾਂ ਬੜਾ ਮੁਸ਼ਕਲ ਹੈ ਕਾਮਯਾਬ ਹੋਣਾ। ਦੁਨੀਆ ਦੇਖਣ ਨੂੰ ਤਾਂ ਇੱਕੋ ਜਿਹੀ ਹੀ ਲੱਗਦੀ ਹੈ। ਦੋ ਅੱਖਾਂ, ਦੋ ਹੱਥ, ਦੋ ਕੰਨ, ਦੋ ਪੈਰ, ਲੇਕਿਨ ਥੋੜ੍ਹੇ ਜਿਹੇ ਲੋਕ ਅੱਗੇ ਲੰਘ ਜਾਂਦੇ ਹਨ, ਜਿਨ੍ਹਾਂ ਨੂੰ ਅਸੀਂ ਕਾਮਯਾਬ ਲੋਕ ਕਹਿੰਦੇ ਹਾਂ। ਬਹੁਤ ਘੱਟ ਲੋਕ ਇਸ ਕਤਾਰ ਵਿੱਚ ਹੁੰਦੇ ਹਨ। ਇਸ ਕਤਾਰ ਵਿੱਚ ਆਉਣ ਲਈ ਬੜੀ ਹੀ ਹਿੰਮਤ ਦੀ ਲੋੜ ਹੈ ਤੇ ਜੋ ਹਿੰਮਤ ਕਰਕੇ ਇਸ ਕਤਾਰ ਵਿੱਚ ਆ ਗਿਆ, ਉਹੀ ਕਾਮਯਾਬ ਕਹਾਏਗਾ। ਜੋ ਜਿੱਤਿਆ, ਉਹੀ ਸਿਕੰਦਰ ਕਹਾਏਗਾ। ਇਹ ਗੱਲ ਪੱਕੀ ਹੈ ਕਿ ਜੇ ਤੁਸੀਂ ਪਿੱਛੇ ਰਹਿ ਜਾਓਗੇ, ਫਾਡੀ ਵੀ ਰਹਿ ਸਕਦੇ ਹੋ। ਹਿੰਮਤੀ ਲੋਕ ਕਦੇ ਵੀ ਫਾਡੀ ਨਹੀਂ ਹੁੰਦੇ। ਜੋ ਹਿੰਮਤ ਕਰਕੇ ਤੁਰ ਪੈਂਦੇ ਹਨ, ਉਹਨਾਂ ਨੂੰ ਰਸਤੇ ਵਿੱਚ ਮੁਸੀਬਤਾਂ ਵੀ ਆ ਸਕਦੀਆਂ ਹਨ। ਕਿਸੇ ਨੇ ਖੂਬ ਲਿਖਿਆ, "मंज़िल पर चलने वालों के ना पथ में रात हुआ करती है।" ਪਰ ਜੇ ਰਾਹ ਵਿੱਚ ਰਾਤ ਪੈ ਜਾਣ ਦੇ ਡਰ ਕਰਕੇ ਕੋਈ ਤੁਰੇ ਹੀ ਨਾ, ਤਾਂ ਕਿੱਥੇ ਪਹੁੰਚੋਗੇ? ਹਿੰਮਤੀ ਲੋਕ ਔਖੀਆਂ ਤੋਂ ਔਖੀਆਂ ਮੰਜ਼ਿਲਾਂ ਤੈਅ ਕਰ ਲੈਂਦੇ ਹਨ। ਹਨੇਰੀਆਂ ਰਾਤਾਂ ਗੁਜ਼ਾਰ ਸਕਣ ਦੀ ਹਿੰਮਤ ਹੋਣੀ ਹੀ ਤਾਂ ਹਿੰਮਤੀ ਲੋਕਾਂ ਦੀ ਨਿਸ਼ਾਨੀ ਹੈ। ਮੈਂ ਤਾਂ ਇਹੀ ਕਹਾਂਗਾ ਕਿ ਹਿੰਮਤ ਕਰੋ। ਜੇ ਤੁਸੀਂ ਹਿੰਮਤ ਕਰੋਗੇ ਤਾਂ ਐਸਾ ਕਿਹੜਾ ਕੰਮ ਹੈ ਜੋ ਕੋਈ ਹੋਰ ਕਰ ਸਕਦਾ ਹੈ? ਤੁਸੀਂ ਇਉਂ ਨਹੀਂ ਕਰ ਸਕਦੇ? ਹਿੰਮਤ ਕਰਕੇ ਤੁਰਨਾ ਹੀ ਸਭ ਤੋਂ ਵੱਡੀ ਗੱਲ ਹੈ। ਰਸਤੇ ਵਿੱਚ ਜਿਸ ਜਿਸ ਚੀਜ਼ ਦੀ ਜ਼ਰੂਰਤ ਪਵੇਗੀ, ਉਹੀ ਮਿਲ ਜਾਵੇਗੀ, ਕਿਉਂਕਿ ਲੋੜ ਹੀ ਤਾਂ ਕਾਢ ਦੀ ਮਾਂ ਹੁੰਦੀ ਹੈ। ਆਪਣੇ ਆਪ ਤੇ ਇਤਬਾਰ ਕਰਕੇ ਦੇਖੋ। ਇਮਾਨਦਾਰੀ ਨਹੀਂ ਛੱਡਣੀ ਚਾਹੀਦੀ, ਪਰੰਤੂ ਆਤਮ ਵਿਸ਼ਵਾਸ ਤੋਂ ਬਿਨਾਂ ਕੋਈ ਕਿਸੇ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਪਹਿਲੀ ਗੱਲ, ਆਤਮ ਵਿਸ਼ਵਾਸ ਨਹੀਂ ਤਾਂ ਤੁਸੀਂ ਹਿੰਮਤੀ ਹੋ ਹੀ ਨਹੀਂ ਸਕਦੇ। ਹਿੰਮਤੀ ਲੋਕਾਂ ਦੀ ਟੀਮ ਵੀ ਹੋ ਸਕਦੀ ਹੈ। ਟੀਮ ਹਰ ਬਰਾਬਰ ਦੇ ਹਾਣੀਆਂ ਦੀ ਹੋਵੇ ਤਾਂ ਹੀ ਮਜ਼ਾ ਆਉਂਦਾ ਹੈ। ਵੈਸੇ ਵੀ ਸਿਆਣੇ ਆਖਦੇ ਨੇ ਕਿ ਜਿਨ੍ਹਾਂ ਪੰਛੀਆਂ ਦੇ ਖੰਭ ਇੱਕੋ ਜਿਹੇ ਨਾ ਹੋਣ, ਉਹ ਇਕੱਠੇ ਉੱਡ ਹੀ ਨਹੀਂ ਸਕਦੇ। ਇੱਕੋ ਜਿਹੇ ਹਿੰਮਤੀ ਰਲ ਕੇ ਕੁਝ ਨਾ ਕੁਝ ਕਰ ਸਕਦੇ ਹਨ। ਆਲਸੀ ਲੋਕ ਆਪਣੀ ਯੋਗਤਾ ਤੇ ਸ਼ੱਕ ਕਰਦੇ ਹਨ, ਮੈਂ ਕੀ ਕਰ ਸਕਦਾ? ਪਰ ਹਿੰਮਤੀ ਲੋਕ ਕਹਿੰਦੇ ਤੁਰਦੇ ਹਨ। ਆਲਸੀ ਲੋਕ ਮੰਨਦੇ ਹਨ ਕਿ ਮੈਂ ਤਾਂ ਬਈ ਏਦਾਂ ਹੀ ਹਾਂ, ਪਰ ਹਿੰਮਤੀ ਕਹੇਗਾ ਕਿ ਉਸੇ ਤਰ੍ਹਾਂ ਕੋਈ ਹੋਰ ਰਸਤਾ ਭਾਲਿਆ ਜਾਵੇ। ਆਲਸੀ ਲੋਕ ਲੋਕਾਂ ਦੀਆਂ ਗੱਲਾਂ ਕਰਦੇ ਹਨ। ਆਲਸੀ ਕਹੇਗਾ ਕਿ ਲੋਕਾਂ ਨੇ ਮੈਨੂੰ ਤੰਗ ਕਰ ਦਿੱਤਾ। ਹਿੰਮਤੀ ਕਹੇਗਾ ਕਿ ਮੈਂ ਕਿਸੇ ਦੀ ਪਰਵਾਹ ਕਿਉਂ ਕਰਾਂ? ਆਲਸੀ ਸੋਚਦਾ ਰਹਿ ਜਾਵੇਗਾ ਕਿ ਲੋਕਾਂ ਨੇ ਮੈਨੂੰ ਕੁਝ ਨਹੀਂ ਕਰਨ ਦੇਣਾ ਤੇ ਹਿੰਮਤੀ ਪੰਗੇ ਲਵੇਗਾ। ਬਸ ਪੰਗੇ ਲੈ ਸਕਣ ਵਾਲੇ ਹੀ ਹਿੰਮਤੀ ਹੁੰਦੇ ਹਨ। ਕਈ ਵਾਰ ਪੰਗੇ ਲੈਣ ਵਾਲਿਆਂ ਨੂੰ ਪੰਗਾ ਵੀ ਪੈ ਸਕਦਾ। ਸਾਡਾ ਇੱਕ ਮਿੱਤਰ ਬੜੇ ਪੰਗੇ ਲਿਆ ਕਰੇ। ਸਾਰਿਆਂ ਨੂੰ ਪਤਾ ਸੀ। ਮੇਰੇ ਨਾਲ ਇੱਕ ਗੁਜਰਾਤੀ ਕੰਮ ਕਰਦਾ ਸੀ। ਉਸਨੇ ਹਮੇਸ਼ਾ ਮੇਰੇ ਪੰਗੇ ਲੈਣ ਵਾਲੇ ਮਿੱਤਰ ਦੀਆਂ ਗੱਲਾਂ ਕਰਨੀਆਂ, "ਬਹੁਤ ਭਾਗਤਾ ਹੈ, ਜਲਦੀ ਪਕੜਾ ਜਾਏਗਾ।" ਠੀਕ ਹੈ, ਕਈ ਵਾਰ ਪਕੜੇ ਵੀ ਜਾਂਦੇ, ਪਰ ਹਿੰਮਤੀ ਲੋਕ ਬਾਕੀਆਂ ਨੂੰ ਮਾਰਗਦਰਸ਼ਨ ਕਰਾਉਣ ਦੀ ਸਮਰੱਥਾ ਰੱਖਦੇ ਹਨ। ਆਲਸੀ ਲੋਕ ਦੂਜਿਆਂ ਨੂੰ ਦੋਸ਼ ਦਿੰਦੇ ਹਨ, ਪਰ ਹਿੰਮਤੀ ਕਹੇਗਾ ਕਿ ਹਸਤ ਰੇਖਾਵਾਂ ਦੀ ਚਿੰਤਾ ਨਾ ਕਰੋ, ਹੱਥ ਸਿਰਜਣਹਾਰ ਨੇ ਤਕਦੀਰ ਦੇ। ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ, ਤਾਂ ਆਪਣੇ ਆਪ ਵਾਸਤੇ ਕੁਝ ਕਰੋ, ਹਿੰਮਤ ਕਰੋ। ਜੇ ਕੁਝ ਤਿਆਗ ਵੀ ਕਰਨਾ ਪਿਆ, ਫਿਰ ਕੀ ਹੋਇਆ? ਕੁਝ ਹਾਸਲ ਕਰਨ ਵਾਸਤੇ ਕੁਝ ਤਿਆਗਣਾ ਤਾਂ ਪਵੇਗਾ ਹੀ। ਸਭ ਕੁਝ ਮੁਮਕਿਨ ਹੈ, ਪਰ ਕੀ ਤੁਸੀਂ ਕਰ ਸਕਦੇ ਹੋ? ਕੀ ਹਿੰਮਤ ਹੈ ਤੁਹਾਡੇ ਵਿੱਚ?